ਸ਼੍ਰੋਮਣੀ ਅਕਾਲੀ ਦਲ ਜੋ ਸਾਡੀ ਪੰਥ ਦੀ ਨੁਮੈਂਦਾ ਜਥੇਬੰਦੀ ਹੈ 1920 ਦੇ ਵਿੱਚ ਇਹ ਸੰਸਥਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਣ ਦੇ ਵਿੱਚ ਆਈ ਜਿਸ ਦਾ ਮੁੱਖ ਮਕਸਦ ਸਾਡੇ ਗੁਰੂ ਘਰਾਂ ਦੀ ਸੇਵਾ ਸੰਭਾਲ ਅਤੇ ਸਿੱਖ ਪੰਥ ਦੇ ਮਸਲਿਆਂ ਦੀ ਰਾਖੀ ਕਰਨੀ ਸੀ ਸਾਡੇ ਬੜੇ ਮਹਾਨ ਆਗੂਆਂ ਨੇ ਜਿਸ ਤਰ੍ਹਾਂ ਪਹਿਲਾਂ ਵੀ ਜ਼ਿਕਰ ਕੀਤਾ ਗਿਆ ਬਾਬਾ ਖੜਕ ਸਿੰਘ ਜੀ ਚਤੇਦਾਰ ਮੋਹਨ ਸਿੰਘ ਜੀ ਤੋੜ ਚਤੇਦਾਰ ਜਗਦੇਵ ਸਿੰਘ ਜੀ ਤਲਵੰਡੀ ਤੋੜਾ ਸਾਹਿਬ ਬੜੇ ਮਹਾਨ ਆਗੂਆ ਨੇ ਇਸ ਪੰਥ ਦੀ ਚੜ੍ਹਦੀ ਕਲਾ ਦੇ ਲਈ ਬੜੀ ਤਨਦੇਹੀ ਤੇ ਨਾਲ ਬੜੀ ਇਮਾਨਦਾਰੀ ਨਾਲ ਆਪਣੀ ਸੇਵਾ ਨਿਭਾਈ ਅਤੇ ਮਹਾਨ ਕੁਰਬਾਨੀਆਂ ਪੰਥ ਦੇ ਲਈ ਉਹਨਾਂ ਨੇ ਦਿੱਤੀਆਂ ਲੰਬਾ ਸਮਾਂ ਸਾਡੀ ਲੀਡਰਸ਼ਿਪ ਨੇ ਪੰਜਾਬ ਦੇ ਹੱਕਾਂ ਦੇ ਲਈ ਜੇਲ੍ਹਾਂ ਦੇ ਵਿੱਚ گزارਿਆ ਬੜਾ ਲੰਬਾ ਸਮਾਂ ਇਸ ਸੰਸਥਾ ਨੇ ਸਾਡੇ ਪੰਥ ਦੀ ਅਗਵਾਈ ਕੀਤੀ ਲੇਕਿਨ ਪਿਛਲੇ ਕੁ ਸਮੇਂ ਤੋਂ ਲੋਕਾਂ ਤੇ ਲੋਕਾਂ ਦਾ ਵਿਸ਼ਵਾਸ ਇਸ ਸੰਸਥਾ ਗਵਾ ਚੁੱਕੀ ਆ ਉਸ ਦੇ ਕਾਰਨ ਕੀ ਨੇ ਕਿ ਜਿਹੜੀਆਂ ਗਲਤੀਆਂ ਹੋਈਆਂ ਨੇ ਪਿਛਲੇ ਸਮੇਂ ਦੇ ਵਿੱਚ ਉਹਨਾਂ ਗਲਤੀਆਂ ਕਰਕੇ ਸਾਨੂੰ ਮਾਫ ਨਹੀਂ ਕੀਤਾ ਲੀਡਰਸ਼ਿਪ ਨੂੰ ਪੰਜਾਬ ਦੀ ਸੰਗਤ ਨੇ 2 ਦਸੰਬਰ ਨੂੰ ਸ਼੍ਰੀ ਕਲਤਾ ਅਕਾਲ ਤਖਤ ਸਾਹਿਬ ਤੇ ਲੀਡਰਸ਼ਿਪ ਪੇਸ਼ ਹੋਈ ਅਤੇ ਆਪਣੀਆਂ ਗਲਤੀਆਂ ਮੰਨੀਆਂ ਸਜ਼ਾ ਵੀ ਲੱਗੀ ਸਜ਼ਾ ਵੀ ਭੁਗਤੀ ਲੇਕਿਨ ਉਸ ਤੋਂ ਬਾਅਦ ਫੇਰ ਉਸ ਤੋਂ ਵੱਡੀਆਂ ਗਲਤੀਆਂ ਕੀਤੀਆਂ ਗਈਆਂ ਇੱਕ ਕਮੇਟੀ ਬਣਾਈ ਗਈ ਸੀ ਭਰਤੀ ਦੇ ਲਈ ਜੇਕਰ ਇਸ ਕਮੇਟੀ ਤੋਂ ਭਰਤੀ ਕਰਵਾ ਲਈ ਜਾਂਦੀ ਤਾਂ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਫਿਰ ਮਜ਼ਬੂਤ ਹੋਣਾ ਸੀ ਪ੍ਰਧਾਨ ਡੈਲੀਗੇਟਾਂ ਨੇ ਚੁਣਨਾ ਸੀ ਕੋਈ ਵੀ ਪ੍ਰਧਾਨ ਬਣ ਸਕਦਾ ਸੀ ਲੇਕਿਨ ਲੀਡਰਸ਼ਿਪ ਨਹੀਂ ਚਾਹੁੰਦੀ ਸੀ ਕਿ ਪਾਰਦਰਸ਼ੀ ਭਰਤੀ ਹੋਵੇ ਕਿ ਹਰ ਇੱਕ ਪੰਜਾਬੀ ਹਰ ਇੱਕ ਸਿੱਖ ਜਿਹੜਾ ਸਾਡੇ ਤੋਂ ਟੁੱਟ ਗਿਆ ਸੀ ਸਾਡੇ ਤੋਂ ਦੂਰ ਚਲੇ ਗਿਆ ਸੀ ਉਹ ਇਸ ਭਰਤੀ ਦੇ ਵਿੱਚ ਮੈਂਬਰ ਬਣੇ ਤਾਂ ਉਹਨਾਂ ਨੇ ਲੀਡਰਸ਼ਿਪ ਨੇ ਯਾਤਰੀ ਦਿੱਤੀ ਕਿ ਇਹ ਭਰਤੀ ਕਮੇਟੀ ਆ ਜਿਹੜੀ ਕੰਮ ਕਰੂਗੀ 22 ਮਹੀਨੇ ਮੀਟਿੰਗ ਨਹੀਂ ਹੋਈ ਫਿਰ ਮੀਟਿੰਗ ਹੋਈ ਧਾਮੀਤ ਸਾਹਿਬ ਨੇ ਮੀਟਿੰਗ ਬੁਲਾਈ ਅਤੇ ਕਿਹਾ ਕਿ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਦੋ ਦਿਨਾਂ ਦੇ ਵਿੱਚ ਐਸਜੀਪੀਸੀ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ ਭਰਤੀ ਸ਼ੁਰੂ ਕਰਾਂਗੇ ਲੇਕਿਨ ਉਹਨਾਂ ਨੇ ਇਸ ਕਮੇਟੀ ਤੋਂ ਵੀ ਅਸਤੀਫਾ ਦੇ ਦਿੱਤਾ ਬਡੁੰਗਰ ਸਾਹਿਬ ਨੇ ਅਸਤੀਫਾ ਦੇ ਦਿੱਤਾ ਪੰਜ ਰਹਿ ਗਏ ਅਸੀਂ ਤਕਰੀਬਨ ਸਾਢੇ 3 ਕਰੋੜ ਦੀ ਆਬਾਦੀ ਆ ਸਿੱਖਾਂ ਦੀ ਉਹਦੇ ਵਿੱਚੋਂ 7 ਮੈਂਬਰ ਚੁਣੇ ਗਏ ਸੀ ਅਕਾਲ ਤਖਤ ਸਾਹਿਬ ਵੱਲੋਂ ਸੱਤਾਂ ਦੇ ਵਿੱਚੋਂ 5 ਰਹਿ ਗਏ ਜੇ ਵਿੱਚ 5 ਵੀ ਅਕਾਲ ਤਖਤ ਦਾ ਹੁਕਮ ਨਾ ਮੰਨਦੇ ਉਹ ਵੀ ਅੱਜ ਕੌਮ ਨਾਲ ਨਾ ਖੜਦੇ ਤਾਂ ਦੱਸੋ ਫਿਰ ਕੀ ਹੁੰਦਾ ਸੋ ਅਸੀਂ ਫੈਸਲਾ ਲਿਆ ਪੰਜਾਂ ਨੇ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮੰਨਾਂਗੇ ਅਤੇ ਪਾਰਦਰਸ਼ੀ ਢੰਗ ਦੇ ਨਾਲ ਇਹ ਭਰਤੀ ਸ਼ੁਰੂ ਕਰਾਂਗੇ ਅਤੇ ਸ਼੍ਰੀ ਕਾਲ ਤਖਤ ਸਾਹਿਬ ਤੋਂ ਅਰਦਾਸ ਬੇਨਤੀ ਕਰਕੇ ਇਹ ਭਰਤੀ ਦਾ ਕੰਮ ਸ਼ੁਰੂ ਕੀਤਾ ਗਿਆ ਜਿਸ ਦਿਨ ਦਾ ਕੰਮ ਸ਼ੁਰੂ ਹੋਇਆ ਇਹ ਮਹਿੰਮ ਸ਼ੁਰੂ ਹੋਈ ਆ ਇਹ ਮਹਿੰਮ ਇੱਕ ਲਹਿਰ ਦਾ ਰੂਪ ਧਾਰਨ ਕਰ ਰਹੀ ਆ ਸਭ ਤੋਂ ਪਹਿਲਾਂ ਮਲੇਰ ਕੋਟੜਾ ਉਸ ਤੋਂ ਬਾਅਦ ਜਲੰਧਰ ਫਿਰ ਸੰਗਰੂਰ ਫਿਰ ਪਟਿਆਲਾ ਉਸ ਤੋਂ ਬਾਅਦ ਕੱਲ ਪਰਸੋ ਸਾਡੀ ਸਮਰਾਲੇ ਇੱਕ ਹਲਕੇ ਦੀ ਮੀਟਿੰਗ ਸੀ ਜਿੱਥੇ ਹਜ਼ਾਰਾਂ ਵਰਕਰ ਪਹੁੰਚੇ ਅਤੇ ਅੱਜ ਗੁਰਦਾਸਪੁਰ ਦੇ ਵਿੱਚ ਜੋ ਮੈਂ ਸਮਝਦਾ ਕਿ ਪੰਥ ਦਾ ਗੜਾ ਇਲਾਕਾ ਅੱਜ ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਤੁਸੀਂ ਸਾਰੇ ਆਪਣੇ ਕੰਮ-ਕਾਰ ਛੱਡ ਕੇ ਇਸ ਭਰਤੀ ਮਹਿਮ ਨੂੰ ਕਾਮਯਾਬ ਕਰਨ ਦੇ ਲਈ ਤੁਸੀਂ ਸਾਰੇ ਪਹੁੰਚੇ ਹੋ ਬਹੁਤ ਵੱਡਾ ਉਤਸ਼ਾਹ ਬਹੁਤ ਵੱਡਾ ਹੁਲਾਰਾ ਬਹੁਤ ਵੱਡਾ ਸਹਿਯੋਗ ਲੋਕਾਂ ਦਾ ਮਿਲ ਰਿਹਾ ਲੇਕਿਨ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਵੀ ਕਿਵੇਂ ਨਾ ਕਿਵੇਂ ਇਸ ਭਰਤੀ ਨੂੰ ਰੋਕਿਆ ਜਾ ਸਕੇ ਕਿੰਨਾ ਕਿੰਨਾ ਇਸ ਲਹਿਰ ਨੂੰ ਰੋਕਿਆ ਜਾ ਸਕੇ ਲੇਕਿਨ ਪੰਜਾਬ ਦੇ ਵਿੱਚ ਜਦੋਂ ਵੀ ਕੋਈ ਲਹਿਰ ਚੱਲੀ ਆ ਉਸ ਨੂੰ ਕੋਈ ਰੋਕ ਨਹੀਂ ਸਕਿਆ ਦੇਖੋ ਸਾਡਾ ਕੋਈ ਨਿੱਜੀ ਸਵਾਰਥ ਨਹੀਂ ਮੇਰੇ ਲੀਡਰਸ਼ਿਪ ਨਾ ਮੇਰੀ ਬੜੀ ਨੇੜਤਾ ਰਹੀ ਆ ਬੜੀ ਇਮਾਨਦਾਰੀ ਨਾਲ ਮੈਂ ਆਪਦੇ ਇਲਾਕੇ ਚ ਕੰਮ ਕੀਤਾ ਚੇਅਰਮੈਨ ਹੁੰਦਿਆਂ ਵੀ ਐਮਐਲਏ ਹੁੰਦਿਆਂ ਵੀ ਲੇਕਿਨ 2015 ਤੋਂ ਬਾਅਦ ਜਦੋਂ ਗੁਰੂਗ੍ਰਾਸ ਗਰੰਥ ਸਾਹਿਬ ਦੀ ਬੇਅਦਬੀ ਹੋਈ ਉਸ ਤੋਂ ਬਾਅਦ ਦੇਰੇ ਨੂੰ ਮਾਫੀ ਦਿੱਤੀ ਗਈ ਸਾਡੇ ਦੋ ਨੌਜਵਾਨ ਪੁਲਿਸ ਵੱਲੋਂ ਗੋਲੀਆਂ ਮਾਰ ਕੇ ਸ਼ਹੀਦ ਕੀਤੇ ਗਏ ਉਸ ਸਮੇਂ ਤੋਂ ਜਿਹੜਾ ਰੋਸ ਸੀ ਕੌਮ ਦੇ ਵਿੱਚ ਹਰ ਇੱਕ ਸਿੱਖ ਦੇ ਮਨ ਦੇ ਵਿੱਚ ਰੋਸ ਸੀ ਠੀਕ ਹੈ ਜਿਹੜੇ ਪਾਰਟੀ ਵਿੱਚ ਅਸੀਂ ਕੰਮ ਕਰ ਰਹੇ ਸੀ ਅਸੀਂ ਰੋਸ ਸਾਡੇ ਵੀ ਮਨਾਂ ਵਿੱਚ ਸੀ ਲੇਕਿਨ ਅਸੀਂ ਫੇਰ ਵੀ ਡਿਸਪਲਨ ਦੇ ਵਿੱਚ ਰਹੇ ਪਾਰਟੀ ਦੇ ਵਿੱਚ ਗੱਲਾਂ ਕੀਤੀਆਂ ਕਿ ਇਹ ਗਲਤ ਹੋ ਰਿਹਾ ਸਾਡੀ ਮੰਨ ਨਹੀਂ ਗਈ ਨਤੀਜੇ ਪਾਰਟੀ ਨੂੰ ਭੁਗਤਨੇ ਪਏ 17 ਦੇ ਵਿੱਚ ਵੀ 19 ਦੇ ਵਿੱਚ ਵੀ 22 ਦੇ ਵਿੱਚ ਵੀ 24 ਦੇ ਵਿੱਚ ਵੀ 22 ਦੇ ਵਿੱਚ ਜਦੋਂ ਚੁੰਦਾ ਕਮੇਟੀ ਬਣੀ ਇਹ ਕਮੇਟੀ ਪੰਜਾਬ ਦੇ ਹਰ ਹਲਕੇ ਦੇ ਵਿੱਚ ਗਈ ਤਾਂ ਸਾਨੂੰ ਜੋ ਫੀਡਬੈਕ ਮਿਲਿਆ ਵਰਕਰਾਂ ਤੋਂ ਪਤਾ ਤਾਂ ਸੀ ਲੇਕਿਨ ਫਿਰ ਵੀ ਹਰੇਕ ਵਰਕਰ ਨੇ ਜੋ ਸਾਨੂੰ ਜ਼ਮੀਨੀ ਹਕੀਕਤ ਦੱਸੀ ਅਸੀਂ ਉਹ ਲਿਖ ਕੇ ਪ੍ਰਧਾਨ ਜੀ ਤੱਕ ਪਹੁੰਚਾਈ ਅਸੀਂ ਜਾ ਕੇ ਦੱਸਿਆ ਕਿ ਵਰਕਰ ਨਾਰਾਜ਼ ਆ ਲੋਕ ਨਾਰਾਜ਼ ਹੁੰਦੇ ਆ ਵਰਕਰ ਮਨਾ ਲੈਂਦਾ ਲੇਕਿਨ ਜਦੋਂ ਵਰਕਰ ਹੀ ਨਾਰਾਜ਼ ਹੋਵੇ ਤਾਂ ਲੋਕਾਂ ਨੂੰ ਕਿਨੇ ਮਨਾਉਣਾ ਵਰਕਰ ਸਾਡੀਆਂ ਨੀਤੀਆਂ ਤੋਂ ਨਾਰਾਜ਼ ਆ ਵਰਕਰ ਚਾਹੁੰਦਾ ਕਿ ਲੀਡਰਸ਼ਿਪ ਅਸਤੀਫਾ ਦੇ ਕੇ ਅਕਾਲ ਤਖਤ ਸਾਹਿਬ ਤੇ ਗਲਤੀ ਮੰਨ ਕੇ ਕੁਝ ਸਮੇਂ ਲਈ ਪਿੱਛੇ हट ਜਾਵੇ ਚਾਹੇ ਕੋਈ ਪੰਜ ਮੈਂਬਰੀ ਕਮੇਟੀ ਚਾਹੇ ਕੋਈ ਪ੍ਰੈਜ਼ੀਡੀਅਮ ਬਣਾ ਦਿਓ ਲੇਕਿਨ ਸਾਡੀ ਗੱਲ ਮੰਨੀ ਨਹੀਂ ਗਈ ਜਵਾਬ ਮਿਲਿਆ ਕਿ ਇਹ ਇੱਕ ਵਨ ਮੈਨ ਸ਼ੋਅ ਆਏ ਸਾਡੀ ਪਾਰਟੀ ਆ ਤੁਸੀਂ ਸਾਨੂੰ ਕੋਈ ਸਲਾਹ ਨਹੀਂ ਦੇ ਸਕਦੇ ਤੁਸੀਂ ਕੰਮ ਕਰਨਾ ਕਿ ਨਹੀਂ ਅੱਜ ਤੋਂ ਪੌਣੇ ਤਿੰਨ ਸਾਲ ਪਹਿਲਾਂ ਦੀ ਗੱਲ ਆ ਤਾਂ ਮੈਂ ਫੈਸਲਾ ਕਰ ਲਿਆ ਸੀ ਬੇਸ਼ੱਕ ਮੈਂ ਸਿਟਿੰਗ ਐਮ ਐਲ ਏ ਸੀ ਕਿ ਮੈਂ ਆਪਦੀ ਟਰਨ ਪੂਰੀ ਕਰੂੰਗਾ ਲੇਕਿਨ ਇਸ ਲੀਡਰਸ਼ਿਪ ਦੀ ਗਵਾਹੀ ਚ ਕੰਮ ਨਹੀਂ ਕਰਨਾ ਕਿਉਂਕਿ ਇਹ ਪਾਰਟੀ ਪੰਥ ਦੀ ਪਾਰਟੀ ਆ ਸਿੱਖਾਂ ਦੀ ਇੱਕ ਨਮਾਇੰਦਾ ਜੱਥੇਬੰਦੀ ਆ ਹਰ ਪੰਜਾਬੀ ਇਸ ਪਾਰਟੀ ਨਾਲ ਜੁੜਿਆ ਹੋਇਆ ਕੋਣੇ 3 ਸਾਲ ਪਹਿਲਾਂ ਮੈਂ ਫੈਸਲਾ ਲੈ ਲਿਆ ਕਿ ਕੰਮ ਨਹੀਂ ਕਰਨਾ ਤੇ ਨਾ ਕਿਸੇ ਹੋਰ ਪਾਰਟੀ ਜਾਣਾ ਮੇਰੇ ਕੋਲ ਇੱਕੋ ਇੱਕ ਰਸਤਾ ਸੀ ਕਿ ਮੈਂ ਰਾਜਨੀਤੀ ਤੋਂ ਲੰਬੇ ਹੋ ਜਾ ਕਿਉਂਕਿ ਨਾਲ ਰਹੇ ਸੀਗੇ ਮੈਂ ਨਹੀਂ ਚਾਹੁੰਦਾ ਸੀ ਕਿ ਜਿਹਦੇ ਨਾਲ ਰਹੀ ਉਹਦਾ ਵਿਰੋਧ ਕੀਤਾ ਜਾਵੇ ਜਿਸ ਸਮੇਂ ਆ ਸਾਰੀ ਲੀਡਰਸ਼ਿਪ ਬੈਠੀ ਆ ਜਦੋਂ ਸੁਧਾਰ ਲਹਿਰ ਬਣੀ ਉਹ ਸਮੇਂ ਵੀ ਮੇਰੇ ਕੋਲੇ ਆਏ ਤਾਂ ਮੇਰਾ ਮਨ ਨਹੀਂ ਸੀ ਕਿ ਇੱਥੇ ਕੰਮ ਕੀਤਾ ਜਿਸ ਪਾਰਟੀ ਦੇ ਵਿੱਚ ਵਿਰੋਧ ਜਾਣਾ ਨਹੀਂ ਤੇ ਲੇਕਿਨ ਜਦੋਂ ਕਾਲ ਤੱਕ ਸਾਹ ਤੋਂ ਹੁਕਮ ਆਇਆ ਕਮੇਟੀ ਬਣੀ ਫਿਰ ਸਿੰਘ ਸਾਹਿਬ ਜਥੇਦਾਰ ਗਿਆਨੀ ਰਗਵੀਰ ਸਿੰਘ ਜੀ ਨੇ ਆਦੇਸ਼ ਦਿੱਤਾ ਕਿ ਪੰਜ ਮੈਂਬਰ ਪਰਤੀ ਸ਼ੁਰੂ ਕਰਨ ਤਾਂ ਉਹਨਾਂ ਦੇ ਆਦੇਸ਼ ਨੂੰ ਮੰਨ ਕੇ ਇਹ ਕਾਰਜ ਜਿਹੜਾ ਸ਼ੁਰੂ ਕੀਤਾ ਕੋਈ ਸਾਡਾ ਨਿੱਜੀ ਸਵਾਰਥ ਨਹੀਂ ਕਿਸੇ ਚੀਜ਼ ਦਾ ਲਾਲਚ ਨਹੀਂ ਗੁਰੂ ਸਾਹਿਬ ਦੀ ਬੜੀ ਮਿਹਰ ਆ ਅਸੀਂ ਚਾਹੁੰਦੇ ਹਾਂ ਵੀ ਜੇ ਦੀ ਪੰਥ ਦੀ ਇਹ ਨਮਾਇੰਦਾ ਜਥੇਬੰਦੀ ਆ ਇਹ ਆਉਣ ਵਾਲੇ ਸਮੇਂ ਦੇ ਵਿੱਚ ਤਕੜੀ ਹੋਵੇ ਸਹੀ ਢੰਗ ਦੇ ਨਾਲ ਸਿੱਖ ਕੌਮ ਦੀਆਂ ਭਾਵਨਾਵਾਂ ਅਨੁਸਾਰ ਪੰਥ ਦੀਆਂ ਭਾਵਨਾਵਾਂ ਅਨੁਸਾਰ ਇਹ ਪਾਰਟੀ ਆਪਣੀਆਂ ਸਿਵੇਵਾ ਨਿਭਾਵੇ ਕਿਉਂਕਿ ਅੱਜ ਸਿੱਖ ਹੈ ਜਿਹੜਾ ਦੇਸ਼ ਦੇ ਨਈ ਦੁਨੀਆ ਦੇ ਕੋਨੇ-ਕੋਨੇ ਵਿੱਚ ਬੈਠਾ ਵਿਦੇਸ਼ਾਂ ਦੇ ਵਿੱਚ ਜਾ ਕੇ ਬੜੀਆਂ ਸਾਡੇ ਸਿੱਖ ਪਰਿਵਾਰਾਂ ਨੇ ਸਿੱਖ ਭਰਾਵਾਂ ਨੇ ਮੱਲਾਮਾਰੀਆਂ ਨੇ ਲੇਕਿਨ ਅੱਜ ਇਸ ਪੰਜਾਬ ਦੀ ਧਰਤੀ ਜਿੱਥੇ ਸਿੱਖ ਅਸੀਂ ਬਹੁ ਗਿਣਤੀ ਵਿੱਚ ਰਹਿ ਰਹੇ ਹਾਂ ਅੱਜ ਤੱਕ ਬੇਸ਼ੱਕ ਸਾਡੀ ਗਿਣਤੀ ਘਟਦੀ ਜਾ ਰਹੀ ਆ ਲੇਕਿਨ ਅੱਜ ਇਸ ਪੰਜਾਬ ਦੀ ਇਸ ਧਰਤੀ ਤੇ ਅੱਜ ਅਸੀਂ ਅਜ ਰਾਜਨੀਤਿਕ ਤੌਰ ਤੇ ਅਸੀਂ ਬੜੇ ਕਮਜ਼ੋਰ ਹੋ ਚੁੱਕੇ ਹਾਂ ਸਾਡੇ ਜਿਹੜੇ ਮਸਲੇ ਨੇ ਜਿਹੜੇ ਸਾਡੇ 75 80 ਸਾਲ ਦੇ ਮਸਲੇ ਦੇਸ਼ ਨੂੰ ਯਾਦ ਕਰਾਉਣ ਦੇ ਵਿੱਚ ਜੋ ਅਸੀਂ ਕੁਰਬਾਨੀਆਂ ਦਿੱਤੀਆਂ ਸਾਡੇ ਨਾਲ ਵਾਅਦੇ ਹੋਏ ਕੇਂਦਰ ਦੀਆਂ ਸਰਕਾਰਾਂ ਵੱਲੋਂ ਲੇਕਿਨ ਅੱਜ ਤੱਕ ਉਹ ਵਾਅਦੇ ਪੂਰੇ ਨਹੀਂ ਹੋਏ ਚਾਹੇ ਅਸੀਂ ਚੰਡੀਗੜ੍ਹ ਦੀ ਗੱਲ ਕਰ ਲਈਏ ਚਾਹੇ ਅਸੀਂ ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਕਰ ਲਈਏ ਚਾਹੇ ਅਸੀਂ ਪਾਣੀਆਂ ਦੀ ਗੱਲ ਕਰ ਲਈਏ ਇਹ ਮਸਲੇ ਸਾਡੇ ਅੱਜ ਤੱਕ ਹੱਲ ਨਹੀਂ ਹੋ ਸਕੇ ਚਾਹੇ ਬੰਦੀ ਸਿੰਘ ਸਾਡੇ ਸਜਾ ਪੂਰੀਆਂ ਕਰਕੇ ਜੇਲ੍ਹਾਂ ਦੇ ਵਿੱਚ ਬੰਦ ਨੇ ਉਹਨਾਂ ਦੀ ਰਿਹਾਈ ਦਾ ਮਸਲਾ ਚਾਹੇ ਕਿਸਾਨੀ ਦਾ ਮਸਲਾ ਇਹ ਮਸਲੇ ਕਿਵੇਂ ਹੱਲ ਹੋਣਗੇ ਕਿਉਂਕਿ ਸਾਡਾ ਤਾਂ ਵਜਨ ਹੀ ਨਹੀਂ ਰਿਹਾ ਅਸੀਂ ਰਾਜਨੀਤਿਕ ਤੌਰ ਤੇ ਇੰਨੇ ਕਮਜ਼ੋਰ ਹੋ ਗਏ ਕਿ ਸਾਡੀ ਸੁਣਵਾਈ ਨਹੀਂ ਜੇ ਅਸੀਂ ਇਹ ਮਸਲੇ ਹੱਲ ਕਰਾਉਣੇ ਨੇ ਤਾਂ ਲੋੜ ਅੱਜ ਸਾਨੂੰ ਇੱਕ ਮੁਠ ਹੋਣ ਦੀ ਇੱਕ ਜੁੱਟ ਹੋਣ ਦੀ ਉਹਦੇ ਲਈ ਸਾਨੂੰ ਆਪਦੇ ਨਿੱਜੀ ਜੋ ਵੀ ਮਫਾਦ ਨੇ ਉਹਨਾਂ ਨੂੰ ਤਿਆਗਣ ਦੀ ਲੋੜ ਆ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕ ਪਰਿਵਾਰ ਦੀ ਪਾਰਟੀ ਨਹੀਂ ਪੰਥ ਦੀ ਪਾਰਟੀ ਆ ਸੋ ਇਹਦੇ ਵਿੱਚ ਪੰਥ ਦੇ ਭਲੇ ਦੇ ਲਈ ਉਹ ਲੀਡਰਸ਼ਿਪ ਜਿਹਦੇ ਵਿੱਚ ਤਿਆਗ ਸੇਵਾ ਤੇ ਕੁਰਬਾਨੀ ਦੀ ਭਾਵਨਾ ਹੋਵੇ ਜਿਸ ਤਰ੍ਹਾਂ ਸਾਡੇ ਪ੍ਰਾਣੇ ਲੀਡਰਾਂ ਦੇ ਵਿੱਚ ਸੀ ਉਹ ਕੋਈ ਚੌਧਰ ਲਈ ਇਸ ਸੰਸਥਾ ਵਿੱਚ ਕੰਮ ਨਹੀਂ ਕਰਦੇ ਸੀ ਉਹ ਸਿਰਫ ਸੇਵਾ ਦੀ ਭਾਵਨਾ ਦੇ ਨਾਲ ਕੁਰਬਾਨੀ ਦੀ ਭਾਵਨਾ ਦੇ ਨਾਲ ਪੰਥ ਅਤੇ ਕੌਮ ਦੇ ਪੰਜਾਬ ਦੇ ਹਿੱਤਾਂ ਦੇ ਲਈ ਸਾਡੀ ਲੀਡਰਸ਼ਿਪ ਲੜਾਈਆਂ ਲੜਦੀ ਰਹੀ ਆ ਸੋ ਇਸ ਲਈ ਅੱਜ ਫੇਰ ਲੋੜ ਆ ਤਿਆਗ ਵਾਲੀ ਲੀਡਰਸ਼ਿਪ ਦੀ ਸੋ ਸਾਡੀ ਜਿਹੜੀ ਇਹ ਸੇਵਾ ਲੱਗੀ ਆ ਅਸੀਂ ਪੂਰੀ ਤੰਦਹੀ ਦੇ ਨਾਲ ਪੂਰੀ ਇਮਾਨਦਾਰੀ ਦੇ ਨਾਲ ਇਹ ਸੇਵਾ ਨੂੰ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਆ ਲੇਕਿਨ ਲੋੜ ਆ ਤੁਹਾਡੇ ਸਹਿਯੋਗ ਦੀ ਤੁਸੀਂ ਬੜਾ ਸਾਧ ਦਿੱਤਾ ਸ਼੍ਰੋਮਣੀ ਅਕਾਲੀ ਦਲ ਦਾ ਮਾਝੇ ਨੇ ਹਮੇਸ਼ਾ ਹੀ ਇੱਥੋਂ ਬੜੀਆਂ ਅਕਾਲੀ ਦਲ ਨੇ ਵੱਡੀ ਗਿਣਤੀ ਫੀਟਾਂ ਜਿੱਤਦਾ ਰਿਹਾ ਅੱਜ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਦੀ ਇਹ ਵੀ ਸਾਡੀਆਂ ਗਲਤੀਆਂ ਕਰਕੇ ਸਰਕਾਰ ਬਣੀ ਆ 91 ਸੀਟਾਂ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਦਿੱਤੀਆਂ ਜੋ ਵਾਅਦੇ ਕੀਤੇ ਇਹਨਾਂ ਨੇ ਲੋਕਾਂ ਨਾਲ ਪੂਰੇ ਨਹੀਂ ਹੋਏ ਸਭ ਤੋਂ ਵੱਧ ਸਾਥ ਕਿਸਾਨੀ ਨੇ ਦਿੱਤਾ ਆਮ ਆਦਮੀ ਦਾ ਕਿਉਂਕਿ ਉਹ ਸਮੇਂ ਅੰਦੋਲਨ ਜਿਹੜਾ ਚੱਲ ਰਿਹਾ ਸੀਗਾ ਜਿਹੜੇ ਤਿੰਨ ਕਾਲੇ ਕਾਨੂੰਨ ਕੇਂਦਰ ਸਰਕਾਰ ਵੱਲੋਂ ਲਿਆਂਦੇ ਗਏ ਬੇਸ਼ੱਕ ਸਾਡੀ ਲੀਡਰਸ਼ਿਪ ਨੂੰ ਚਾਹੀਦਾ ਸੀ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜੋ ਕਿਸਾਨਾਂ ਦੀ ਪੰਥ ਦੀ ਪਾਰਟੀ ਆ ਮਜ਼ਦੂਰਾਂ ਦੀ ਪਾਰਟੀ ਆ ਚਾਹੀਦਾ ਤਾਂ ਇਹ ਸੀ ਕਿ ਜਦੋਂ ਇਹ ਤਿੰਨ ਆਰਡੀਨੈਂਸ ਆਏ ਉਦੋਂ ਵੀ ਅਸੀਂ ਕੇਂਦਰ ਦੇ ਨਾਲ ਰਾਬਤਾ ਤੋੜ ਕੇ ਅਲਾਈਅੰਸ ਤੋੜ ਕੇ ਤਾਂ ਅਸੀਂ ਉਸ ਅੰਦੋਲਨ ਦੀ ਗਵਾਹੀ ਸ਼੍ਰੋਮਣੀ ਅਕਾਲੀ ਦਲ ਨੂੰ ਕਰਨੀ ਚਾਹੀਦੀ ਸੀ ਕਿਉਂਕਿ ਮੈਂ ਕਿਸਾਨੀ ਨਾਲ ਜੁੜਿਆ ਹੋਇਆ ਹਾਂ ਜਿਸ ਦਿਨ ਆਰਡੀਨੈਂਸ ਆਇਆ ਤੀਜੇ ਦਿਨੀ ਮੈਂ ਸਟੇਟਮੈਂਟ ਦਿੱਤੀ ਕਿ ਹਰ ਸਿਮਰਤ ਕੌਰ ਬਾਦਲ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਅਤੇ ਅਲਾਈਅੰਸ ਤੋੜ ਦੇਣਾ ਚਾਹੀਦਾ ਲੇਕਿਨ ਉਹ ਸਮੇਂ ਸਾਡੀ ਲੀਡਰਸ਼ਿਪ ਉਹਨਾਂ ਆਰਡੀਨੈਂਸਾਂ ਦੇ ਹੱਕ ਦੇ ਵਿੱਚ ਬਿਆਨ ਦੇ ਰਹੀ ਸੀ ਮੇਰੇ ਨਾਲ ਗੱਲ ਹੋਈ ਕਹਿੰਦੇ ਤੁਸੀਂ ਆਰਡੀਨੈਂਸ ਪੜ੍ਹੇ ਨੇ ਕਾਨੂੰਨ ਪੜ੍ਹੇ ਨੇ ਮੈਂ ਕਿਹਾ ਜੀ ਪੜ੍ਹਨ ਦੀ ਲੋੜ ਹੀ ਨਹੀਂ ਹਰੇਕ ਕਿਸਾਨ ਇਹਨਾਂ ਕਾਨੂੰਨਾਂ ਦੇ ਵਿਰੋਧ ਦੇ ਵਿੱਚ ਇੱਕ ਲਹਿਰ ਚੱਲ ਰਹੀ ਆ ਤੁਸੀਂ ਜ਼ਮੀਨੀ ਹਕੀਕਤ ਨੂੰ ਨਹੀਂ ਸਮਝ ਰਹੇ ਤਿੰਨ ਚਾਰ ਮਹੀਨੇ ਹੱਕ ਦੇ ਵਿੱਚ ਬਿਆਨ ਦਿੰਦੇ ਰਹੇ ਸਪ੍ਰਕਾਸ਼ ਸਿੰਘ ਬਾਦਲ ਜੀ ਜਿਨ੍ਹਾਂ ਨੂੰ ਲੋਕ ਕਿਸਾਨਾਂ ਦਾ ਲੀਡਰ ਮੰਨਦੇ ਸੀ ਉਹਨਾਂ ਤੋਂ ਵੀ ਬਿਆਨ ਦਵਾ ਦਿੱਤਾ ਲੇਕਿਨ ਜਦੋਂ ਲੱਗਿਆ ਕਿ ਲਹਿਰ ਬਹੁਤ ਤੇਜ਼ ਹੋ ਗਈ ਇਹ ਤਾਂ ਪੰਜਾਬ ਦੇ ਵਿੱਚ ਅਸੀਂ ਵੜ ਨਹੀਂ ਸਕਦੇ ਤਾਂ ਫਿਰ ਜਾ ਕੇ ਇਹਨਾਂ ਨੇ ਅਲਾਈਅੰਸ ਤੋੜਿਆ ਉਹੀ ਕਾਰਨ ਕਿ ਕਿਸਾਨਾਂ ਨੇ ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਨਹੀਂ ਦਿੱਤਾ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ ਲੇਕਿਨ ਅੱਜ ਜੋ ਕੁਝ ਕਿਸਾਨਾਂ ਦੇ ਨਾਲ ਇਹ ਸਰਕਾਰ ਨੇ ਕੀਤਾ ਤੁਹਾਡੇ ਸਾਹਮਣੇ ਆ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕ ਉਹ ਇੱਕ ਪਾਰਟੀ ਆ ਜਿਹੜੇ ਪੰਜਾਬ ਦੇ ਹੱਕ ਹੱਕਾਂ ਦੇ ਲਈ ਪੰਜਾਬ ਦੇ ਹਿੱਤਾਂ ਲਈ ਲੜ ਸਕਦੀ ਆ ਦੂਜੀਆਂ ਪਾਰਟੀਆਂ ਜਿਹੜੀਆਂ ਦਿੱਲੀ ਤੋਂ ਚੱਲਦੀਆਂ ਨੇ ਉਹ ਕਦੇ ਵੀ ਸਾਡੀਆਂ ਨਹੀਂ ਹੋ ਸਕਦੀਆਂ ਉਹਨਾਂ ਦਾ ਮਕਸਦ ਸਿਰਫ ਪੰਜਾਬ ਨੂੰ ਲੁੱਟਣਾ ਸਿਰਫ ਪੰਜਾਬ ਤੇ ਰਾਜ ਕਰਨਾ ਸਾਡੇ ਐਨਆਰਆਈਆਂ ਤੋਂ ਕਰੋੜਾਂ ਰੁਪਏ ਲੁੱਟ ਕੇ ਲੈ ਗਏ ਲੇਕਿਨ ਕਦੇ ਵੀ ਪੰਜਾਬ ਨਾਲ ਨਹੀਂ ਖੜੇ ਨਾ ਖੜਨਾ ਕਾਂਗਰਸ ਸਾਡੀ ਜਿਹੜੀ ਸਭ ਤੋਂ ਵੱਡੀ ਦੁਸ਼ਮਣ ਜਮਾਤ ਆ ਕਦੇ ਵੀ ਸਿੱਖ ਭੁੱਲ ਨਹੀਂ ਸਕਦੇ ਜੋ ਦਰਬਾਰ ਸਾਹਿਬ ਤੇ ਹਮਲਾ ਹੋਇਆ ਸ਼੍ਰੀ ਕਾਲ ਤਕਸਰ ਸਾਹਿਬ ਨੂੰ ਢਾਇਆ ਗਿਆ 84 ਦੇ ਵਿੱਚ ਜੋ ਸਿੱਖਾਂ ਦਾ ਕਤਲੇਆਮ ਉਸ ਸਮੇਂ ਦੇ ਪ੍ਰਧਾਨ ਮੰਤਰੀ ਰਜੀਵ ਗਾਂਧੀ ਦੇ ਇਸ਼ਾਰੇ ਤੇ ਹੋਇਆ ਸਿੱਖ ਕਦੇ ਭੁਲਾ ਨਹੀਂ ਸਕਦੇ ਸੋ ਇਸ ਲਈ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਅਸੀਂ ਚਾਹੁੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਵੇ ਤਾਂ ਇਸ ਭਰਤੀ ਮਹਿੰਮ ਦੇ ਵਿੱਚ ਤੁਸੀਂ ਡਟ ਕੇ ਸਾਥ ਦਿਓ ਆਉਣ ਵਾਲੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜਿਦੇ ਵਿੱਚ ਚੰਗੇ ਅਕਸ ਬਾਰੇ ਵਾਲੇ ਚੰਗੇ ਕਿਰਦਾਰ ਵਾਲੇ ਜਿਹੜੇ ਪੰਥਦਰਦੀ ਹੋਣ ਪੰਥ ਲਈ ਖੜਨ ਵਾਲੇ ਹੋਣ ਸੱਚ ਤੇ ਖੜਨ ਵਾਲੇ ਹੋਣ ਇਸ ਤਰ੍ਹਾਂ ਦੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਇਹ ਚੁਣਨਾ ਇੱਕ ਮੈਂ ਕਹਿੰਦਾ ਸਿੱਖ ਕੌਮ ਦੀ ਬਹੁਤ ਵੱਡੀ ਜ਼ਿੰਮੇਵਾਰੀ ਆ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਾਡੀ ਸਿੱਖਾਂ ਦੀ ਮਹਾਨ ਸੰਸਥਾ ਉਹਦੇ ਨੁਮਾਇंदे ਬਹੁਤ ਚੰਗੇ ਕਿਰਦਾਰ ਵਾਲੇ ਆਗੂ ਹੋਣੇ ਚਾਹੀਦੇ ਨੇ ਸਾਡੀਆਂ ਜਿਹੜੀਆਂ ਸੰਸਥਾਵਾਂ ਚਾਹੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਸੀਂ ਗੱਲ ਕਰ ਲਈਏ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚਾਹੇ ਸ਼੍ਰੋਮਣੀ ਅਕਾਲੀ ਦਲ ਇਹ ਸਾਡੀਆਂ ਜਿਹੜੀਆਂ ਇਹ ਮਹਾਨ ਸੰਸਥਾਵਾਂ ਨੇ ਸੋ ਇਹਨਾਂ ਦੀ ਮਰਿਆਦਾ ਬਹਾਲ ਕਰਨੀ ਮੈਂ ਸਮਝਦਾ ਕਿ ਇਹ ਸਾਡਾ ਬਹੁਤ ਵੱਡਾ ਇੱਕ ਫਰਜ਼ ਹੈ ਕਿਉਂਕਿ ਵਿਅਕਤੀ ਵਿਸ਼ੇਸ਼ ਕੋਈ ਵੀ ਨਾ ਸੰਸਥਾ ਮਾ ਤੋਂ ਵੱਡਾ ਨਹੀਂ ਹੋਣਾ ਚਾਹੀਦਾ ਸੋ ਇਹੀ ਸਾਡੀ ਲੜਾਈ ਆ ਕਿ ਅਸੀਂ ਇਹਨਾਂ ਸੰਸਥਾਵਾਂ ਦੀ ਮਰਿਆਦਾ ਬਹਾਲ ਕਰਨੀ ਆ 2 ਦਸੰਬਰ ਨੂੰ ਦੁਨੀਆਂ ਦੇ ਵਿੱਚ ਬੈਠੇ ਕੱਲੇ ਸਿੱਖਾਂ ਦੇ ਨਹੀਂ ਹਰ ਧਰਮ ਦੇ ਲੋਕਾਂ ਦੇ ਵਿੱਚ ਇਹ ਮੈਸੇਜ ਗਿਆ ਸੀ ਕਿ ਸਿੱਖਾਂ ਦੇ ਕੋਲ ਇੱਕ ਬੜਾ ਮਹਾਨ ਤਖਤਾ ਕਿ ਜਿਹਦੇ ਸਾਹਮਣੇ ਵੱਡੇ ਵੱਡੇ ਲੀਡਰ ਹੱਥ ਜੋੜ ਕੇ ਖੜਦੇ ਨੇ ਲੇਕਿਨ ਪਿਛਲੇ 3 ਮਹੀਨਾਵਾਂ ਦੇ ਵਿੱਚ ਜਿਹੜੀ ਉਹ ਮਰਿਆਦਾ ਬਹਾਲ ਹੋਈ ਸੀ ਉਸ ਨੂੰ ਢਾਹ ਲਾਉਣ ਦੀ ਕੋਈ ਕਸਰ ਨਹੀਂ ਛੱਡੀ ਗਈ ਸਾਡੇ ਜਥੇਦਾਰ ਸਹਿਬਾਨ ਦੀ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ ਤਿੰਨ ਜਥੇਦਾਰ ਸਹਿਬਾਨ ਨੂੰ ਧੱਕੇ ਨਾਲ ਲਾ ਦਿੱਤਾ ਗਿਆ ਤੇ ਸਮੁੱਚੇ ਦੁਨੀਆ ਦੇ ਵਿੱਚ ਬੈਠੇ ਹਰ ਸਿੱਖ ਦੇ ਮਨ ਨੂੰ ਬਹੁਤ ਵੱਡੀ ਠੇਸ ਪਹੁੰਚੀ ਸੋ ਇਸ ਲਈ ਲੋੜ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਇਹਨਾਂ ਸੰਸਥਾਵਾਂ ਨੂੰ ਤਕੜਾ ਕਰਨ ਦੀ ਇਹਨਾਂ ਸੰਸਥਾਵਾਂ ਨੂੰ ਮਜ਼ਬੂਤ ਕਰਨ ਦੀ ਸਿਧਾਂਤ ਤੇ ਪਹਿਰਾ ਦੇਣ ਦੀ ਸੋ ਇਸ ਲਈ ਇਹ ਜਿਹੜੀ ਲੜਾਈ ਆ ਇਹ ਅਸੀਂ ਕੋਈ ਸਾਡੇ ਨਿੱਜੀ ਸਵਾਰਥ ਦੀ ਨਹੀਂ ਕਿਸੇ ਅਹੁਦੇ ਦੀ ਨਹੀਂ ਸਾਡੀ ਤਾਂ ਇੱਕ ਸੇਵਾ ਲੱਗੀ ਆ ਲਿਖਤੀ ਤੌਰ ਤੇ ਹੁਕਮਨਾਮਾ ਜਾਰੀ ਹੋਇਆ ਹੋਇਆ 2 ਦਸੰਬਰ ਦਾ ਜਿਹਦੇ ਕਰਕੇ ਅਸੀਂ ਇਹ ਮਹਿਮ ਸ਼ੁਰੂ ਕੀਤੀ ਆ ਉਸ ਤੋਂ ਬਾਅਦ ਆਦੇਸ਼ ਜਾਰੀ ਹੋਏ ਨੇ ਸਿੰਘ ਸਾਹਿਬ ਵੱਲੋਂ ਸੋ ਉਹਨਾਂ ਦੀ ਅਸੀਂ ਜੋ ਆਦੇਸ਼ਾਂ ਦੀ ਪਾਲਣਾ ਕਰ ਰਹੇ ਆ